ਜਿਹੜਾ ਨਸ਼ੇ ਦੇ ਮਾਮਲੇ 'ਚ ਮੁੰਡਾ ਫੜਿਆ ਤੇ ਕੀ ਕੀ ਉਹਦੇ ਕੋਲ ਰਿਕਵਰ ਹੋਇਆ ਤੇ ਕੀ ਕੀ?
ਬੇਸਿਕਲੀ ਜੀ ਅਹ, ਇੱਕ ਸਾਡੇ ਕੋਲ ਐਫ ਆਈ ਆਰ ਨੰਬਰ ਦੋ ਸੌ ਚੁਹੱਤਰ ਹੈ, ਜਿਹੜੀ ਵੀਹ ਨੌ ਚੌਵੀ ਨੂੰ ਇੱਕੀ ਉਨੱਤੀ ਇਕਾਹਠ ਪਚਾਸੀ N D P S act ਦਾ ਐਸਐਚਓ ਜਸਪ੍ਰੀਤ, ਐਸਐਚਓ ਸੋਹਾਣਾ ਨੇ ਇਨਫੋਰਮੇਸ਼ਨ ਆਉਣ ਤੇ ਇੱਕ ਗੱਡੀ ਰੋਕੀ ਸੀ, ਜਿਹਦੇ 'ਚ ਸਾਨੂੰ ਇੱਕ ਵਿਅਕਤੀ ਮਿਲਿਆ ਸੀਗਾ ਜਿਹਦਾ ਨਾਂ ਅਮਨਦੀਪ ਗਰਗ ਹੈ, ਪੁੱਤਰ ਸੁਰੇਸ਼ ਕੁਮਾਰ, ਅ, ਮੁਕਤਸਰ ਦਾ ਰਹਿਣ ਅ, ਤੇ ਜਿਹੜਾ ਕਿ ਇੱਥੇ ਸਤੱਤਰ ਸੈਕਟਰ ਦੇ ਵਿੱਚ ਰਹਿੰਦਾ ਸੀ। ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਤੋਂ ਸੌ ਗ੍ਰਾਮ ਹੈਰੋਇਨ ਚਿੱਟਾ ਜਿਹੜਾ ਹੈ, ਇਹ ਬਰਾਮਦ ਹੋਇਆ। ਇਹਦੇ ਤੋਂ ਇਲਾਵਾ ਇਹਦੇ ਕੋ ਅ, ਅਠੱਤੀ ਮੋਬਾਈਲ ਤੇ ਅ, ਸਕੂਟਰੀਆਂ ਤੇ, ਅ, ਅ, ਸਾਨੂੰ ਮਿਲੀਆਂ।
ਸਰ, ਕੀ ਇਹਦੇ ਕੋਲ ਚੋਰੀ ਕਰਦਾ ਸੀ, ਕੀ ਇਹਦੇ ਕੋਲ ਕਿੱਥੇ ਆ ਜਿਹੜਾ ਇੰਨਾ ਸਮਾਨ ਇਹਦੇ ਕੋਲ?
ਇਹ ਬੇਸਿਕਲੀ ਇਹ ਇਹ ਸਪਲਾਇਰ ਸੀ ਤੇ ਜਦੋਂ ਵੀ ਅ, ਅ, ਕ- ਆਪਣੇ ਕਈ ਵਾਰ ਕਿਸੇ ਕੋਲ ਪੈਸੇ ਨਹੀਂ ਹੁੰਦੇ ਸੀ ਜਾਂ ਇਹਦੇ ਕੋਲ ਲੈਣ ਜਾਂਦੇ ਸੀ ਜਾਂ ਉਹਨਾਂ ਦਾ ਇਹ ਅ, ਫੋਨ ਵਗੈਰਾ ਜਾਂ ਮਤਲਬ ਵਹੀਕਲ ਵੀ ਰੱਖ ਲੈਂਦਾ ਸੀ।
ਅੱਗੇ ਜਿਹੜੇ ਜਿਹੜੇ ਡੱਕ ਕੇ ਜਾਂਦੇ ਸੀ, ਉਹ ਗਾਹਾਂ ਚੋਰੀ ਦੇ ਸੀ ਕਿ ਪਤਾ ਲੱਗਿਆ?
ਇਹ ਇਹਦੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ ਤੇ ਅਸੀਂ ਦੱਸ ਦਿੱਤਾ ਜਾਊਗਾ।
ਕਿਉਂਕਿ ਇੰਨੇ ਮੋਬਾਈਲ, ਅਠੱਤੀ ਮੋਬਾਈਲ ਤੁਸੀਂ ਦੱਸਦੇ ਹੋ, ਕਿਉਂਕਿ ਕੋਈ ਆਪਣਾ ਮੋਬਾਈਲ ਨਾ ਰੱਖ ਕੇ ਤਾਂ ਕੋਈ ਜਾ ਨਹੀਂ ਸਕਦਾ, ਜਾਂ ਤਾਂ ਫਿਰ ਉਹਨੂੰ ਅੱਗੇ ਵੀ ਚੋਰੀ ਦੇ ਮੋਬਾਈਲ ਹੋਣਗੇ ਤੇ।
ਜੀ। ਇਹ ਜੀ ਅਹ, ਸਾਰੇ ਦੇ ਸਾਰੇ ਅਸੀਂ ਆਈਐਮਆਈ ਕੀ ਕਹਿੰਦੇ ਚੈੱਕ ਕਰਕੇ ਕੱਲੇ ਕੱਲੇ ਫੋਨ ਦੀ ਅਸੀਂ ਇਹ ਵੇਖਾਂਗੇ ਵੀ ਇਹ ਵੀ ਅ, ਅ, ਇਹ ਚੋਰੀ ਹੋਏ ਹੈ, ਅ, ਖੋਏ ਹੈ ਕਿ ਕਿਸੇ ਨੇ ਮਤਲਬ ਜਿਹੜੇ ਯੂਜ਼ ਕਰਦੇ ਸੀ ਉਹ ਆਪਣਾ ਫੋਨ ਦੇ ਹੈ। ਇਹਦੇ ਬਾਰੇ ਇਨਵੈਸਟੀਗੇਸ਼ਨ।
ਸਰ, ਇਸ ਰੈਕੇਟ ਵਿੱਚ ਹੋਰ ਕਿੰਨੇ ਕੁ ਬੰਦੇ ਇਨਵੋਲਵ ਨੇ ਜਨਾਬ?
ਵੀ
ਇਹਦੇ ਵਿੱਚ ਅਸੀਂ ਇਹ ਅਜੇ ਮੇਨ ਹੈ, ਇਸ ਤੋਂ ਅਸੀਂ ਇਹਦੇ ਅਪਵਰਡ ਤੇ ਬੈਕਵਰਡ ਲਿੰਕੇਜ ਵੀ ਸਾਰੀ ਚੈੱਕ ਕਰਾਂਗੇ। ਤੇ
ਬੇਸਿਕਲੀ ਹੈ ਕਿੱਥੇ ਦਾ ਰਹਿਣ ਵਾਲਾ ਹੈ ਤੇ ਇੱਥੇ ਮੋਹਾਲੀ ਦੇ ਪੱਕੇ ਤੌਰ ਤੇ ਰਹਿਸ਼ ਹੈ ਕੀ ਹੈ?
ਨਹੀਂ, ਇਹ ਬੇਸਿਕਲੀ ਤਾਂ ਜਿੱਦਾਂ ਤੁਹਾਨੂੰ ਮੈਂ ਦੱਸਿਆ, ਇਹ ਅ, ਮੁਕਤਸਰ ਦਾ ਰਹਿਣ ਵਾਲਾ ਹੈ ਅ, ਤੇ ਇੱਥੇ ਕਿਰਾਏ ਅ, ਆਪਣੇ ਕਿਰਾਏ ਤੇ ਮਕਾਨ 'ਚ ਲੈ ਕੇ ਸੈਕਟਰ ਸਤੱਤਰ ਚ ਰਹਿੰਦਾ ਸੀ।